ਪਿਆਰੇ ਸਰੋਤਿਓ, ਮੈਂ Dr Malkeet Singh Patti, ਸਤਿ ਸ੍ਰੀ ਅਕਾਲ, ਖੁਦਾ ਹਾਫਿਜ਼, ਰਾਮ ਰਾਮ ਪ੍ਰਵਾਨ ਕਰਿਓ ਭਾਈ। ਗਰਮੀਆਂ ਦੇ ਦਿਨ ਚੱਲ ਰਹੇ ਨੇ ਅਤੇ ਗਰਮੀਆਂ ਦੇ ਵਿੱਚ ਹੋਣ ਵਾਲੀਆਂ ਜਿਹੜੀਆਂ ਬਿਮਾਰੀਆਂ ਨੇ ਕਈ ਤਰ੍ਹਾਂ ਦੀਆਂ, ਉਹਨਾਂ ਦੇ ਵਿੱਚੋਂ ਚਮੜੀ ਦੀਆਂ ਬਿਮਾਰੀਆਂ ਕਾਫੀ ਤਰ੍ਹਾਂ ਦੀਆਂ ਹੁੰਦੀਆਂ ਨੇ, ਜਿਹੜੀਆਂ ਸਾਨੂੰ ਅਕਸਰ ਜਿਹੜੀ ਉਹ ਪੇਸ਼ੈਂਟਸ ਨੂੰ ਪ੍ਰੋਬਲਮ ਆਉਂਦੀ ਹੈ, ਜੋ ਓ ਪੀ ਡੀ ਟਾਈਮ 'ਤੇ ਕੇਸ ਕਾਫੀ ਵੱਧ ਜਾਂਦੇ ਨੇ ਚਮੜੀ ਦੇ ਰੋਗਾਂ ਦੇ, ਜਿਨ੍ਹਾਂ ਵਿੱਚੋਂ ਜਿਵੇਂ ਕੱਲ੍ਹ ਆਪਾਂ ਹੀਟ ਰੈਸ਼ ਬਾਰੇ ਗੱਲ ਕੀਤੀ ਸੀ, ਅੱਜ ਆਪਾਂ ਗੱਲ ਕਰਾਂਗੇ ਫੋੜੇ ਫਿੰਸੀਆਂ, ਕਿਉਂਕਿ ਕਾਮਨ ਪ੍ਰੋਬਲਮ ਹੈਗੀ ਹੈ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਗਰਮੀ ਗਰਮੀ ਦੇ ਨਾਲ ਖਾਸ ਕਰਕੇ ਜਦੋਂ ਬਰਸਾਤੀ ਮੌਸਮ ਸ਼ੁਰੂ ਹੋ ਜਾਂਦਾ, ਹਿਊਮਿਡਿਟੀ ਸ਼ੁਰੂ ਹੋ ਜਾਂਦੀ ਹੈ, ਤਾਂ ਉਹਦੇ ਨਾਲ ਸਾਨੂੰ ਕਾਫੀ ਹੱਦ ਤੱਕ ਮੁਸ਼ਕਿਲ ਜਿਹੜੀ ਫਿਰ ਉਹ ਆਉਂਦੀ ਹੈ। ਹੁਣ ਫੋੜੇ ਜਾਂ ਇਹਦੇ ਨਾਲ ਕਈ ਵਾਰੀ ਕਾਰਬੰਕਲਸ ਬਣ ਜਾਂਦੇ ਨੇ। ਹੁਣ ਫੋੜਾ ਜਿਹੜਾ ਉਹਨੂੰ ਮੈਡੀਕਲ ਭਾਸ਼ਾ ਦੇ ਵਿੱਚ ਫੋਰਨਕਲਸ ਕਹਿ ਦਿੰਦੇ ਨੇ। ਕਾਰਬੰਕਲ ਬਾਰੇ ਵੀ ਆਪਾਂ ਥੋੜ੍ਹੀ ਗੱਲ ਅੱਗੇ ਜਾ ਕੇ ਕਰਦੇ ਹਾਂ। ਸਾਡੀ ਚਮੜੀ ਦੇ ਵਿੱਚ ਉੱਭਰਨ ਵਾਲਾ ਇੱਕ ਪਸ ਭਰ ਜਾਂਦੀ ਹੈ, ਰੇਸ਼ਾ ਪੈ ਜਾਂਦਾ, ਪੀਕ ਪੈ ਜਾਂਦੀ ਜਿਹਦੇ ਵਿੱਚ, ਉਹ ਇੱਕ ਝੁੰਡ ਬਣ ਜਾਂਦਾ ਉੱਥੇ। ਕਾਰਬੰਕਲ ਅੱਗੇ ਫਿਰ ਇੱਕ ਤੋਂ ਵੱਧ ਜਦੋਂ ਫੋੜੇ ਇੱਕੇ ਜਗ੍ਹਾ 'ਤੇ ਇਕੱਠੇ ਹੋ ਜਾਂਦੇ ਨੇ ਜਾਂ ਆਪਸ ਵਿੱਚ ਜੁੜ ਜਾਂਦੇ ਨੇ, ਉਹਨੂੰ ਅਸੀਂ ਕਾਰਬੰਕਲਸ ਦਾ ਨਾਮ ਦੇ ਦਿੰਦੇ ਹਾਂ। ਫੋੜੇ ਆਮ ਤੌਰ 'ਤੇ ਲਾਲ ਝੁੰਡਾਂ ਦੇ ਰੂਪ ਵਿੱਚ ਸ਼ੁਰੂ ਹੁੰਦੇ, ਸਭ ਤੋਂ ਪਹਿਲਾਂ ਫਿੰਸੀਆਂ ਨੇ ਜਿਹੜੀਆਂ, ਉਹਨਾਂ ਦਾ ਆਕਾਰ ਬੜੀ ਤੇਜ਼ੀ ਦੇ ਨਾਲ ਵੱਧਦਾ, ਪਸ ਭਰ ਜਾਂਦੀ ਉਹਨਾਂ ਦੇ ਵਿੱਚ। ਸਟੈਫਿਲੋਕੋਕਸ ਜਾਂ ਔਰੀਪਸ ਸਟੈਪ ਇਨਫੈਕਸ਼ਨਸ ਬੋਲ ਦਿੰਦੇ ਇਹਨਾਂ ਨੂੰ, ਇਹ ਕਾਮਨ ਇਹਨਾਂ ਦੇ ਵਿੱਚ ਹੁੰਦੀ ਹੈ, ਜ਼ਿਆਦਾਤਰ ਪਾਈ ਜਾਂਦੀ ਹੈ। ਹੋਰ ਵੀ ਕਈ ਤਰ੍ਹਾਂ ਦੇ ਕਈ ਵਾਰੀ ਫੰਗਸ ਦੇ ਨਾਲ ਵੀ ਇਨਫੈਕਸ਼ਨ ਹੋ ਕੇ ਬਣ ਜਾਂਦੇ ਨੇ, ਪਰ ਜ਼ਿਆਦਾਤਰ ਜਿਹੜੇ ਕਾਰਬੰਕਲਸ ਇਹ ਬੈਕਟੀਰੀਅਲ ਇਨਫੈਕਸ਼ਨ ਦਾ ਕਰਕੇ ਹੁੰਦੇ ਆ। ਇਹਨਾਂ ਬਾਰੇ ਅੱਜ ਆਪਾਂ ਥੋੜ੍ਹੀ ਜਿਹੀ ਬੇਸਿਕ ਇੰਟਰੋਡਕਸ਼ਨ ਇਹਦੀ ਓਵਰਵਿਊਜ਼ ਦੇਖਦੇ ਹਾਂ। ਇੱਕ ਦਰਦਨਾਕ ਚਮੜੀ ਦੇ ਫੋੜੇ ਜਿਹੜੇ ਵਾਲਾਂ ਦੇ ਜਿਹੜੇ ਫੋਲੀਕਲਸ ਨੇ ਨਾ, ਉੱਥੇ ਲਾਗੇ ਜਿਹੜੇ ਰਹਿਣ ਵਾਲੇ ਬੈਕਟੀਰੀਆ ਨੇ, ਉਹਨਾਂ ਦੇ ਨਤੀਜੇ ਵਜੋਂ ਹੁੰਦੇ ਨੇ ਕਿ ਜਿੱਥੇ ਵਾਲ ਉੱਗਦੇ ਆ ਉੱਥੇ ਜਦੋਂ ਬੈਕਟੀਰੀਆ ਸੰਕਰਮਿਤ ਹੋ ਜਾਂਦਾ, ਸਾਡੇ ਚਿਹਰੇ 'ਤੇ, ਗਰਦਨ 'ਤੇ, ਹੱਥਾਂ 'ਤੇ, ਕੱਛਾਂ ਦੇ ਵਿੱਚ, ਲੱਤਾਂ 'ਤੇ, ਪੱਟਾਂ 'ਤੇ ਜ਼ਿਆਦਾਤਰ ਹੁੰਦੇ ਨੇ, ਪਰ ਵੈਸੇ ਤੁਹਾਡੇ ਸਰੀਰ 'ਤੇ ਕਿਤੇ ਵੀ ਇਹ ਹੋ ਸਕਦੇ, ਕਿਸੇ ਵੀ ਹਿੱਸੇ 'ਤੇ ਯਾਨੀ ਕਿ ਹੋ ਸਕਦੇ, ਪਰ ਇਹਨਾਂ 'ਤੇ ਜ਼ਿਆਦਾ ਹੁੰਦੇ। ਬਹੁਤ ਸਾਰੇ ਫੋੜੇ ਛੋਟਾ ਮੋਟਾ ਅਗਰ ਕੋਈ ਹੋਵੇ ਤਾਂ ਉਹ ਕਈ ਵਾਰੀ ਘਰੇਲੂ ਇਲਾਜ, ਜਿਵੇਂ ਅਸੀਂ ਕੋਈ ਠੰਡ ਦਾ ਜਾਂ ਕੋਈ ਗਰਮ ਦਾ ਕੰਪਰੈਸ ਕਰ ਲੈਂਦੇ ਹਾਂ, ਉਹਦੇ ਨਾਲ ਵੀ ਦੋ ਚਾਰ ਪੰਜ ਦਿਨਾਂ ਦੇ ਵਿੱਚ ਠੀਕ ਹੋ ਜਾਂਦੇ ਆ। ਲੇਕਿਨ ਅਗਰ ਜ਼ਿਆਦਾ ਇਹਨਾਂ ਦੀ ਹਾਲਾਤ ਵਿਗੜਦੀ ਹੈ ਤਾਂ ਫਿਰ ਸਾਨੂੰ ਡਾਕਟਰ ਦੀ ਸਲਾਹ ਨਾਲ ਦਵਾਈਆਂ ਵੀ ਲੈਣੀਆਂ ਪੈਂਦੀਆਂ ਨੇ, ਖਾਸ ਕਰਕੇ ਜਿਨ੍ਹਾਂ ਲੋਕਾਂ ਦੀ ਇਮਿਊਨਿਟੀ ਵੀਕ ਹੁੰਦੀ ਹੈ, ਜਾਂ ਜਿਵੇਂ ਐਚ I we infections ਜਾਂ ਕੋਈ ਸ਼ੂਗਰ ਜਾਂ ਕਿਸੇ ਹੋਰ ਕਾਰਨ ਕਰਕੇ। ਹੁਣ ਇਹਨਾਂ ਦੇ ਲੱਛਣ ਬਾਰੇ ਆਪਾਂ ਥੋੜ੍ਹੀ ਜਿਹੀ ਅਗਰ ਗੱਲ ਕਰੀਏ ਤਾਂ ਹੁਣ ਫੋੜੇ ਦੇ ਕੀ ਲੱਛਣ ਹੁੰਦੇ ਆ? ਇੱਕ ਫੋੜਾ ਕੁਝ ਘੰਟਿਆਂ ਤੋਂ ਜਾਂ ਦਿਨਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ। ਆਮ ਤੌਰ 'ਤੇ ਨਰਮ ਜਾਂ ਸਵੈਲਿੰਗ ਲਾਲ ਧੱਬੇ ਦੇ ਰੂਪ ਵਿੱਚ ਪਹਿਲਾਂ ਉੱਥੇ ਸ਼ੁਰੂ ਹੁੰਦੀ ਹੈ। ਜਦੋਂ ਤੁਸੀਂ ਉਹਨੂੰ ਟੱਚ ਕਰੋਗੇ ਤਾਂ ਥੋੜ੍ਹਾ ਦਰਦ ਮਹਿਸੂਸ ਹੋਊਗਾ ਅਤੇ ਆਮ ਸਕਿੰਨ ਨਾਲੋਂ ਉੱਥੇ ਗਰਮ ਜ਼ਿਆਦਾ ਮਹਿਸੂਸ ਹੋਊਗਾ। ਉਦੋਂ ਉੱਥੋਂ ਇਟ ਮੀਨ ਕਿ ਫੋੜਾ ਬਣਨਾ ਸ਼ੁਰੂ ਹੋ ਗਿਆ। ਫਿਰ ਉਹ ਦਰਦ ਉਹਦੇ ਵਿੱਚ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਹ ਖੇਤਰ ਜਿਹੜਾ ਉਹ ਸੰਵੇਦਨਸ਼ੀਲ ਹੋ ਜਾਂਦਾ। ਕਈ ਵਾਰੀ ਫੋੜੇ ਬਣਨ ਤੋਂ ਪਹਿਲਾਂ ਉਸ ਜਗ੍ਹਾ ਦੇ ਉੱਪਰ ਖਾਰਸ਼ ਵੀ ਹੁੰਦੀ ਹੈ। ਫਿਰ ਉਹਦੇ ਨਾਲ ਵਿੱਚ ਪਸ ਭਰ ਜਾਂਦੀ ਹੈ। ਜਦੋਂ ਜਿਵੇਂ ਜਿਵੇਂ ਸਖਤ ਫਿਰ ਮਹਿਸੂਸ ਕਰਦਾ, ਉਹਦਾ ਕਲਰ ਵੀ ਥੋੜ੍ਹਾ ਚੇਂਜ ਹੋ ਜਾਂਦਾ, ਕਿਉਂਕਿ ਉਹਦੇ ਵਿੱਚ ਪਸ ਪੈ ਜਾਂਦੀ ਹੈ। ਉਹਦਾ ਸਾਈਜ਼ ਵੀ ਫਿਰ ਵਧਣਾ ਸ਼ੁਰੂ ਹੋ ਜਾਂਦਾ। ਉਹਦਾ ਕੇਂਦਰ ਜਿਹੜਾ ਸੈਂਟਰ ਦੇ ਵਿੱਚੋਂ ਕਈ ਵਾਰੀ ਉਹ ਫਿਰ ਪੀਲਾ ਜਾਂ ਚਿੱਟਾ ਨਜ਼ਰ ਆਉਣ ਜਾਂਦਾ, ਮੁਹਾਸੇ ਵਰਗਾ, ਕਿਉਂਕਿ ਉਹਦੇ ਵਿੱਚ ਪਸ ਪੈ ਚੁੱਕੀ ਹੁੰਦੀ ਹੈ ਅਤੇ ਆਲੇ ਦੁਆਲੇ ਦੀ ਜਿਹੜੀ ਚਮੜੀ ਉਹ ਸਾਨੂੰ ਲਾਲ ਨਜ਼ਰ ਆਉਂਦੀ ਹੈ ਅਤੇ ਸੈਂਟਰ ਦੇ ਵਿੱਚੋਂ ਜਿਹੜੀ ਪਿੰਨ ਪੁਆਇੰਟ ਉਹਦੀ ਉਭਰੀ ਹੁੰਦੀ ਹੈ, ਉੱਥੋਂ ਪੀਲਾ ਜਾਂ ਚਿੱਟਾ ਨਜ਼ਰ ਆਉਂਦਾ। ਫਿਰ ਉੱਤੇ ਛਾਲੇ ਟਾਈਪ ਬਣ ਜਾਂਦਾ, ਪਾਣੀ ਭਰ ਜਾਂਦਾ ਉਹਦੇ ਵਿੱਚ, ਕਿਉਂਕਿ ਜੋ ਇਨਫੈਕਸ਼ਨ ਦੇ ਨਾਲ ਸਾਡਾ ਸਰੀਰ ਲੜਦਾ ਅਤੇ ਕਈ ਵਾਰੀ ਪਸ ਐਟੋਮੈਟਿਕ ਵੀ ਉਹਦੇ ਵਿੱਚੋਂ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਨਾ ਹੋਰਨਾਂ ਖੇਤਰਾਂ ਦੇ ਵਿੱਚ ਫਿਰ ਅੱਗੇ ਉਸ ਏਰੀਏ ਦੇ ਵਿੱਚ ਉਹ ਫੈਲਣਾ ਸ਼ੁਰੂ ਕਰ ਜਾਂਦਾ, ਕਿਉਂਕਿ ਉਹ ਬੈਕਟੀਰੀਆ ਤੁਹਾਡੇ ਸਰੀਰ ਦੇ ਕਈ ਹੋਰ ਹਿੱਸਿਆਂ ਦੇ ਵਿੱਚ ਵੀ ਫਿਰ ਫੈਲ ਜਾਂਦਾ, ਖਾਸ ਕਰਕੇ ਜੇ ਉਹਦੀ ਸਾਂਭ ਸੰਭਾਲ ਜਾਂ ਟਰੀਟਮੈਂਟ ਟਾਈਮਲੀ ਨਾ ਕੀਤੀ ਜਾਵੇ ਤਾਂ। ਹੁਣ ਅੱਗੇ ਕਾਰਬੰਕਲ। ਕਾਰਬੰਕਲਸ ਉਦੋਂ ਹੁੰਦੇ ਨੇ ਜਦੋਂ ਕਈ ਤਰ੍ਹਾਂ ਦੇ ਫੋੜੇ ਇਕੱਠੇ ਇੱਕ ਜਗ੍ਹਾ ਦੇ ਉੱਤੇ ਹੋ ਜਾਂਦੇ ਆ, ਉਹ ਇਨਫੈਕਸ਼ਨ ਜ਼ਿਆਦਾ ਫੈਲ ਜਾਂਦੀ ਹੈ ਲਗਭਗ। ਜਿਵੇਂ ਉਹਦੇ ਨਾਲ ਫਿਰ ਕਈ ਵਾਰੀ ਸਾਨੂੰ ਬੁਖਾਰ ਵੀ ਹੋਣਾ ਸ਼ੁਰੂ ਹੋ ਜਾਂਦਾ, ਠੰਡ ਵੀ ਲੱਗਦੀ, ਸਰੀਰ ਨੂੰ ਠੰਡ ਮਹਿਸੂਸ ਹੁੰਦੀ ਹੈ, ਥਕਾਵਟ ਵੀ ਹੋ ਜਾਂਦੀ ਹੈ। ਹੁਣ ਇਹਨਾਂ ਦੇ ਕਾਰਨ ਦੀ ਅਗਰ ਆਪਾਂ ਗੱਲ ਕਰੀਏ ਕਿ ਕਾਜ਼ ਕੀ ਹੈਗਾ, ਆਮ ਤੌਰ 'ਤੇ ਸਟੈਫਿਲੋਕੋਕਸ ਇਨਫੈਕਸ਼ਨ ਦਾ ਕਰਕੇ ਹੁੰਦੇ ਨੇ, ਇਸ ਬੈਕਟੀਰੀਆ ਦਾ ਕਰਕੇ ਹੁੰਦੇ ਨੇ। ਪਰ ਹੋਰ ਵੀ ਕਈ ਤਰ੍ਹਾਂ ਦੇ ਬੈਕਟੀਰੀਆ, ਜਿਵੇਂ ਫੰਜਾਈਸ, ਫੰਗਲ ਦਾ ਕਾਰਨ ਜਿਹੜੇ ਬਣਦੇ ਨੇ, ਜਾਂ ਉਹ ਬੈਕਟੀਰੀਆ ਤੁਹਾਡੀ ਚਮੜੀ ਦੇ ਕੱਟੇ ਹੋਏ ਉਹ ਜਿਹੜੇ ਵਾਲਾਂ ਦੇ ਫੋਲੀਕਲਸ ਨੇ, ਜਦੋਂ ਤੁਹਾਡੀ ਚਮੜੀ ਜ਼ਿਆਦਾ ਚਿਰ ਖੁੱਲ੍ਹਾ ਉੱਪਰ ਰਹਿੰਦੀ, ਛੋਟਾ ਮੋਟਾ ਵੀ ਕੱਟ ਲੱਗਾ ਹੁੰਦਾ, ਮਤਲਬ ਮੱਛਰ ਦਾ ਕੱਟ ਲੱਗ ਗਿਆ ਜਾਂ ਸ਼ੇਵ ਕਰਦਿਆਂ ਕੱਟ ਲੱਗ ਗਿਆ ਤੁਹਾਡੇ ਚਿਹਰੇ 'ਤੇ, ਤਾਂ ਉੱਥੋਂ ਵੀ ਐਂਟਰ ਕਰ ਜਾਂਦੇ ਨੇ, ਉਹ ਦਾਖਲ ਕਰ ਜਾਂਦੇ ਨੇ ਉਹਦੇ ਵਿੱਚ। ਅਤੇ ਜਦੋਂ ਤੁਹਾਡਾ ਇਮਿਊਨ ਸਿਸਟਮ, ਇਨਫੈਕਸ਼ਨ ਨਾਲ ਲੜਨ ਵਾਲੀ ਸਾਡੀ ਇਮਿਊਨਿਟੀ ਜਿਹੜੀ ਕੁਦਰਤ ਨੇ ਪਾਵਰ ਦਿੱਤੀ ਹੋਈ ਸਾਡੇ ਸਰੀਰ ਨੂੰ, ਉਹ ਕਮਜ਼ੋਰ ਹੁੰਦੀ ਹੈ, ਤਾਂ ਉੱਥੋਂ ਫਿਰ ਇਨਫੈਕਸ਼ਨ ਜਿਹੜੀ ਹੈ ਉਹ ਅੱਗੇ ਫੈਲਣਾ ਸ਼ੁਰੂ ਹੋ ਜਾਂਦੀ ਹੈ। ਅਤੇ ਚਮੜੀ ਦੇ ਨਾਲ ਨਾਲ ਫਿਰ ਸੋ ਪਸ ਬਣ ਜਾਂਦੀ, ਉਹਦੇ ਵਿੱਚ ਦਰਦ ਹੁੰਦੀ ਹੈ, ਉਹ ਵਧਣੇ ਸ਼ੁਰੂ ਕਰ ਜਾਂਦੇ, ਇੱਕ ਤੋਂ ਜ਼ਿਆਦਾ ਫੋਲੀਕਲਸ ਅੱਗੇ ਦੀ ਅੱਗੇ ਅੱਗੇ ਜਿਹੜੇ ਉਹ ਇਕੱਠੇ ਹੋ ਜਾਂਦੇ ਆ। ਉਹ ਇੱਕ ਇਨਫੈਕਸ਼ਨ ਫੋੜੇ ਦੇ ਨਾਲੋਂ ਵੀ ਕਈ ਵਾਰੀ ਬੜੇ ਡੂੰਘੇ ਰੂਪ ਦੇ ਵਿੱਚ ਚਮੜੀ ਦੇ ਨੀਚੇ ਵਾਲੇ ਹਿੱਸੇ ਦੇ ਵਿੱਚ ਜਾ ਕੇ ਸਾਡੇ ਸਰੀਰ ਦੇ ਜਿਹੜੇ ਔਰਗਨਸ ਨੇ ਉੱਥੇ ਵੀ ਜਾ ਕੇ ਫਿਰ ਉਹ ਸਾਨੂੰ ਇਨਫੈਕਸ਼ਨ ਵਗੈਰਾ ਫੈਲ ਜਾਂਦੀ ਹੈ। ਹੁਣ ਇਹਦੇ ਨਾਲ ਕੀ ਹੁੰਦਾ ਕਿ ਕਿਵੇਂ ਅਗਰ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਇਹ ਇਨਫੈਕਸ਼ਨ ਹੋਈ ਹੈ ਅਤੇ ਤੁਸੀਂ ਉਹਦੇ ਨਜ਼ਦੀਕ ਰਹਿੰਦੇ ਹੋ, ਉਹਦੇ ਨਾਲ ਵੀ ਕਈ ਵਾਰੀ ਇਨਫੈਕਸ਼ਨ ਇੱਕ ਦੂਜੇ ਦੇ ਵਿੱਚ ਟ੍ਰਾਂਸਫਰ ਕਰ ਜਾਂਦੀ ਹੈ। ਮੋਟਾਪੇ ਜਿਨ੍ਹਾਂ ਲੋਕਾਂ ਦਾ ਓਬੇਜ਼ ਹੁੰਦੇ ਨੇ, ਮੋਟੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਸਰੀਰ, ਉਹਨਾਂ ਨੂੰ ਵੀ ਜ਼ਿਆਦਾ ਹੁੰਦਾ, ਜਾਂ ਜਿਨ੍ਹਾਂ ਨੂੰ ਚਮੜੀ ਦਾ ਕੋਈ ਰੋਗ ਹੈ, ਸੈਂਸਟਿਵ ਸਕਿਨ ਹੁੰਦੀ ਹੈ, ਮੰਨ ਲਓ ਜਿਵੇਂ ਚੰਬਲ ਦਾ ਕੋਈ ਰੋਗ ਆ ਗਿਆ, ਐਗਜ਼ੀਮਾ ਵਗੈਰਾ ਆ ਗਿਆ, ਜਾਂ ਅਗਰ ਤੁਹਾਡਾ ਇਮਿਊਨ ਸਿਸਟਮ ਕਮਜ਼ੋਰ ਆ, ਮੰਨ ਲਓ ਕਿਸੇ ਨੂੰ ਕੈਂਸਰ ਆ, ਸ਼ੂਗਰ ਆ, ਐਚ I we infections ਨੇ, ਜਾਂ ਹੋਰ ਕਿਸੇ ਵੀ ਕਾਰਨ ਤੁਹਾਡਾ ਰੋਗਾਂ ਨਾਲ ਲੜਨ ਵਾਲੀ ਜਿਹੜੀ ਪਾਵਰ ਆ, ਇਮਿਊਨਿਟੀ ਆ, ਉਹ ਅਗਰ ਵੀਕ ਆ, ਤਾਂ ਇਨਫੈਕਸ਼ਨ ਨਾਲ ਫਿਰ ਜਦੋਂ ਲੜਨਾ ਔਖਾ ਹੁੰਦਾ ਸਾਡੇ ਸਰੀਰ ਨੂੰ, ਤਾਂ ਉਹਦੇ ਹਾਲਾਤਾਂ ਦੇ ਵਿੱਚ ਫਿਰ ਇਹ ਸਾਨੂੰ ਇਨਫੈਕਸ਼ਨ ਜ਼ਿਆਦਾ ਫੈਲ ਜਾਂਦੀ ਹੈ। ਹੁਣ ਇਹਨਾਂ ਦਾ ਸਾਨੂੰ ਖਿਆਲ ਕਿੱਦਾਂ ਰੱਖਣਾ ਚਾਹੀਦਾ? ਇਹਨਾਂ ਦਾ ਜੋ ਜ਼ਿਆਦਾ ਫੈਲ ਜਾਂਦੇ ਨੇ, ਉਹ ਟਰੀਟਮੈਂਟ ਤਾਂ ਡਾਕਟਰ ਨੇ ਹੀ ਕਰਨਾ ਹੁੰਦਾ, ਕਿਉਂਕਿ ਐਂਟੀਬਾਇਓਟਿਕਸ, ਐਂਟੀਫੰਗਲਸ ਜੋ ਵੀ ਦੇਣੀਆਂ ਨੇ। ਹੁਣ ਇੱਕ ਤਾਂ ਕਈ ਵਾਰੀ ਅਸੀਂ ਉਸ ਫੋੜੇ ਨੂੰ ਜਾਂ ਫਿੰਸੀ ਨੂੰ ਜਦੋਂ ਪੱਸ ਭਰੀ ਹੁੰਦੀ ਹੈ ਅਤੇ ਆਪਣੇ ਆਪ ਛੇੜ ਕੇ ਉਹਦੇ ਵਿੱਚੋਂ ਪੱਸ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਨਹੀਂ ਕਰਨੀ ਚਾਹੀਦੀ। ਉਹਦੇ ਨਾਲ ਉਹ ਪੱਸ ਅੱਗੇ ਤੁਹਾਡੇ ਹੋਰ ਏਰੀਏ ਦੇ ਵਿੱਚ ਜਦੋਂ ਲੱਗ ਜਾਂਦੀ ਹੈ, ਮੰਨ ਲਓ ਤੁਸੀਂ ਕਿਸੇ ਪੈਨ ਵਗੈਰਾ ਦੇ ਨਾਲ ਜਾਂ ਕਿਸੇ ਸੂਈ ਦੇ ਨਾਲ ਉਹ ਕਰਦੇ ਹੋ, ਤਾਂ ਉਹ ਹੋਰਨਾਂ ਏਰੀਏ ਦੇ ਵਿੱਚ ਵੀ ਉਹ ਇਨਫੈਕਸ਼ਨ ਜਿਹੜੀ ਉਹ ਫੈਲਣ ਦਾ ਜ਼ਿਆਦਾ ਡਰ ਹੁੰਦਾ। ਉਹਨੂੰ ਫਿਰ ਕੋਈ ਐਂਟੀ ਇਨਫੈਕਟਿਵ ਜਿਹੜੇ ਲੋਕਲ ਯੂਜ਼ ਕਰਨ ਵਾਲੇ ਕਰਕੇ ਹੀ ਡਾਕਟਰ ਲੋਕ ਕਰਦੇ ਨੇ, ਜੇ ਕਰਨਾ ਵੀ ਪਵੇ ਤਾਂ ਉਹ ਫਿਰ, ਕਿਉਂਕਿ ਉਹਦੇ ਨਾਲ ਇਨਫੈਕਸ਼ਨ ਕਈ ਵਾਰੀ ਜ਼ਿਆਦਾ ਫੈਲ ਜਾਂਦੀ ਹੈ। ਇਸ ਕਰਕੇ ਅਗਰ ਤਾਂ ਕਿਸੇ ਨੂੰ ਫੋੜੇ ਨੇ, ਉਹਨਾਂ ਦੇ ਵਿੱਚੋਂ ਪਸ ਪਈ ਹੋਈ, ਅਤੇ ਆਪਣੇ ਆਪ ਉਹਨੂੰ ਕੱਢਣ ਦੀ ਕੋਸ਼ਿਸ਼ ਨਾ ਕਰੋ, ਡਾਕਟਰ ਦੀ ਸਲਾਹ ਲਓ। ਜੋ ਡਾਕਟਰ ਉੱਪਰ ਲਗਾਉਣ ਵਾਸਤੇ ਦਵਾਈਆਂ ਦਿੰਦੇ ਨੇ ਉਹਨਾਂ ਦੀ ਵਰਤੋਂ ਕਰੋ, ਜੋ ਤੁਹਾਨੂੰ ਖਾਣ ਵਾਸਤੇ ਮੈਡੀਸਨਸ ਦਿੰਦੇ ਨੇ ਉਹਨਾਂ ਹਦਾਇਤਾਂ ਦਾ ਪਾਲਣ ਪੂਰੀ ਤਰ੍ਹਾਂ ਕਰੋ। ਜੇ ਉਹ ਪਸ ਕੱਢਣ ਦੀ ਜ਼ਰੂਰਤ ਵੀ ਹੋਵੇਗੀ ਤਾਂ ਉਹ ਡਾਕਟਰ ਦਾ ਕੰਮ ਹੁੰਦਾ। ਜਿੰਨਾ ਵੀ ਲੰਮਾ ਸਮਾਂ ਤੁਹਾਨੂੰ ਅਗਰ ਆਪਣੇ ਆਪ ਹੀ ਫੋੜੇ ਨਹੀਂ ਠੀਕ ਹੁੰਦੇ, ਤੁਸੀਂ ਵੇਟ ਕਰਦੇ ਰਹੋਗੇ ਅੱਜ ਠੀਕ ਹੋ ਜੂ, ਕੱਲ੍ਹ ਠੀਕ ਹੋ ਜੂ, ਲੇਟ ਤੁਸੀਂ ਡਾਕਟਰ ਕੋਲ ਜਾਂਦੇ ਹੋ, ਤਾਂ ਉਹ ਇਨਫੈਕਸ਼ਨ ਤੁਹਾਡੇ ਸਿਸਟੈਮਿਕ ਯਾਨੀ ਕਿ ਬਲੱਡ ਦੇ ਵਿੱਚ, ਬਲੱਡ ਦੇ ਰਾਹੀਂ ਫਿਰ ਸਰੀਰ ਦੇ ਹੋਰ ਔਰਗਨ ਜਿਵੇਂ ਬ੍ਰੇਨ, ਲਿਵਰ, ਕਿਤੇ ਵੀ ਉਹ ਇਨਫੈਕਸ਼ਨ ਜਾ ਕੇ ਹੱਡੀਆਂ ਦੇ ਵਿੱਚ ਵੀ ਜਾ ਸਕਦੀ ਹੈ। ਅਗਰ ਰੀੜ੍ਹ ਦੀ ਹੱਡੀ ਦੇ ਉੱਪਰ ਤੁਹਾਡੇ ਮੰਨ ਲਓ ਫੋੜਾ ਹੋਇਆ ਤਾਂ ਉਹ ਰੀੜ੍ਹ ਦੀ ਹੱਡੀ ਦੇ ਵਿੱਚ ਵੀ ਜਾ ਕੇ ਐਬਸੈਸ ਡੂੰਘਾ ਬਣ ਸਕਦਾ, ਅਗਰ ਤੁਸੀਂ ਇਲਾਜ ਦੇਸੀ ਓੜ ਪੋੜੀ ਕਰਦੇ ਰਹਿੰਦੇ ਹੋ, ਪ੍ਰੋਪਰ ਉਹਦਾ ਟਰੀਟਮੈਂਟ ਡਾਕਟਰ ਕੋਲ ਜਾ ਕੇ ਨਹੀਂ ਕਰਾਉਂਦੇ।
ਕਿਉਂਕਿ ਛੋਟੀਆਂ ਮੋਟੀਆਂ ਫਿੰਸੀਆਂ ਕਈ ਵਾਰੀ ਵੀ ਜਿਹੜੀਆਂ ਨੇ ਉਹ ਦੋ ਤਿੰਨ ਹਫ਼ਤਿਆਂ ਤੱਕ ਠੀਕ ਹੁੰਦਿਆਂ ਟਾਈਮ ਲਾ ਦਿੰਦੀਆਂ ਨੇ ਆਪਣੇ ਆਪ, ਔਰ ਫਿਰ ਬੜਾ ਡੀਪ ਫੈਲ ਜਾਂਦੀਆਂ ਨੇ ਔਰ ਬੜੀ ਕਈ ਤਰ੍ਹਾਂ ਦੀਆਂ ਉਹ ਕੰਪਲੀਕੇਸ਼ਨਸ ਸਾਡੇ ਸਰੀਰ ਦੇ ਵਿੱਚ ਜਾ ਕੇ ਕਰ ਦਿੰਦੀਆਂ, ਖਾਸ ਕਰਕੇ ਜਦੋਂ ਸਾਡਾ ਇਮਿਊਨ ਸਿਸਟਮ ਵੀਕ ਹੁੰਦਾ। ਮੰਨ ਲਓ ਕਿਸੇ ਨੂੰ ਸ਼ੂਗਰ ਜਾਂ ਕੈਂਸਰ ਜਾਂ ਕੋਈ ਐਚ I we infection ਜਾਂ ਵੈਸੇ ਵੀ ਕਿਸੇ ਨੂੰ ਵਾਰ-ਵਾਰ ਕੋਈ ਇਨਫੈਕਸ਼ਨ ਹੁੰਦੀ ਹੈ, ਤਾਂ ਉਹਨਾਂ ਲੋਕਾਂ ਨੂੰ ਖਾਸ ਕਰਕੇ ਕਦੀ ਵੀ ਲਾਪਰਵਾਹੀ ਨਹੀਂ ਕਰ ਵਰਤਣੀ ਚਾਹੀਦੀ। ਇੱਕ ਛੋਟੀ ਫਿੰਸੀ ਵੀ ਤੁਹਾਡੇ ਐਬਸੈਸ ਦਾ ਕਾਰਨ ਬਣ ਸਕਦੀ ਹੈ, ਜਿਹੜਾ ਕਿ ਤੁਹਾਨੂੰ ਮੁੜ ਕੇ ਮੇਜਰ ਉਹਦੀਆਂ ਕੰਪਲੀਕੇਸ਼ਨਸ ਆ ਸਕਦੀਆਂ ਨੇ। ਉਹ ਡੀਪ ਐਬਸੈਸ ਬਣ ਸਕਦਾ, ਤੁਹਾਡੇ ਤੁਹਾਡੇ ਬਲੱਡ ਦੇ ਅੰਦਰ ਸੈਪਟੀਸੀਮੀਆ ਤੱਕ ਵੀ ਫੈਲ ਸਕਦਾ। ਕਈ ਵਾਰੀ ਛੋਟੀ ਜਿਹੀ ਫਿੰਸੀ ਨੂੰ ਅਸੀਂ ਬਿਮਾਰੀ ਨਹੀਂ ਸਮਝਦੇ। ਔਰ ਅਗਰ ਖਾਸ ਕਰਕੇ ਸ਼ੂਗਰ ਦੇ ਮਰੀਜ਼, ਜ਼ਰੂਰ ਆਪਣੇ ਡਾਕਟਰ ਦੀ ਸਲਾਹ ਲਓ। ਅਗਰ ਤੁਹਾਨੂੰ ਛੋਟੀ ਫਿੰਸੀ ਵੀ ਹੈ, ਖਾਸ ਕਰਕੇ ਇੱਕ ਤੋਂ ਜ਼ਿਆਦਾ ਜਗ੍ਹਾ ਦੇ ਉੱਤੇ ਔਰ ਵਾਰ-ਵਾਰ ਹੋ ਰਹੀ ਹੈ, ਅੱਜ ਠੀਕ ਹੋ ਗਈ, ਦੋ ਦਿਨ ਬਾਅਦ ਫੇਰ ਹੋ ਗਈ, ਉਹਦਾ ਜ਼ਰੂਰ ਕਰੋ, ਕਿਉਂਕਿ ਕਈ ਵਾਰੀ ਖੂਨ ਦੇ ਪ੍ਰਵਾਹ ਦੇ ਵਿੱਚ ਜਦੋਂ ਐਂਟਰ ਕਰ ਜਾਂਦੇ ਨੇ ਇਹ ਬੈਕਟੀਰੀਆ, ਤਾਂ ਇਨਫੈਕਸ਼ਨ ਸਾਰੇ ਸਰੀਰ ਦੇ ਵਿੱਚ ਫੈਲ ਸਕਦੀ ਹੈ। ਮੈਨਿੰਜਾਈਟਸ ਵਰਗੀਆਂ ਕੰਪਲੀਕੇਸ਼ਨ ਜਿਹੜੀਆਂ ਜਾਨਲੇਵਾ ਸਾਬਤ ਹੁੰਦੀਆਂ ਨੇ ਬਾਅਦ ਦੇ ਵਿੱਚ, ਜਾਂ ਕੋਈ ਸੈਲੂਲਾਈਟਿਸ ਵਰਗੇ ਖੇਤਰ ਬਹੁਤ ਜ਼ਿਆਦਾ ਚਮੜੀ ਦੇ ਥੱਲੇ ਹੀ ਵੱਡੇ ਵੱਡੇ ਐਬਸੈਸ ਜਿਹੜੇ ਉਹ ਬਣ ਜਾਂਦੇ ਨੇ, ਜਿਹੜੇ ਮੁੜ ਕੇ ਓਪਰੇਟ ਕਰਕੇ ਠੀਕ ਕਰਨੇ ਪੈਂਦੇ ਆ, ਜਾਂ ਰੀੜ੍ਹ ਦੀ ਹੱਡੀ, ਦਿਲ ਜਾਂ ਕਿਸੇ ਵੀ ਜਾਣੀ ਕਿ ਤੁਹਾਡੇ ਔਰਗਨ ਦੇ ਵਿੱਚ ਉਹ ਇਨਫੈਕਸ਼ਨ ਹੋ ਸਕਦੀ ਹੈ। ਇਸ ਕਰਕੇ ਉਹਦੇ ਤੋਂ ਘਬਰਾਉਣਾ ਨਹੀਂ, ਸਿਰਫ ਟਾਈਮਲੀ ਡਾਕਟਰ ਦੀ ਸਲਾਹ ਲੈਣੀ ਹੈ, ਖਾਸ ਕਰਕੇ ਜਦੋਂ ਤੁਹਾਡੇ ਉਹ ਫੋੜੇ ਠੀਕ ਆਪਣੇ ਆਪ ਇੱਕ ਦੋ ਚਾਰ ਦਿਨਾਂ ਦੇ ਵਿੱਚ ਨਹੀਂ ਹੋ ਰਹੇ, ਸਗੋਂ ਨਵੇਂ ਨਿਕਲ ਰਹੇ, ਅਤੇ ਆਪਣੇ ਆਪ ਉਹਨਾਂ ਦੇ ਵਿੱਚੋਂ ਪਸ ਵਗੈਰਾ ਕੱਢਣ ਦੀ ਜਾਂ ਛੇੜਨ ਦੀ ਜਾਂ ਉਹਨਾਂ ਨਾਲ ਚੀਰ ਫਾੜ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਉਹ ਡਾਕਟਰ ਦਾ ਕੰਮ ਹੁੰਦਾ। ਇਹਦੇ ਰੋਕਥਾਮ ਕਿਵੇਂ ਕਰ ਸਕਦੇ ਹਾਂ ਆਪਾਂ? ਇੱਕ ਤਾਂ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸ਼ੂਗਰ ਦੇ ਮਰੀਜ਼ ਨੇ, ਉਹ ਆਪਣੇ ਚਮੜੀ ਦੀ ਖਾਸ ਧਿਆਨ ਰੱਖਣ। ਕੋਈ ਸ਼ੇਵ ਵਗੈਰਾ ਕਰਨੀ ਆ ਜਾਂ ਤੁਸੀਂ ਵਾਲ ਕੱਟ ਕਰਨੇ ਆ, ਉਹ ਬੜੇ ਸਾਵਧਾਨੀ ਨਾਲ ਕਰੋ। ਉਸ ਵਿਅਕਤੀ ਨੂੰ ਜਿਹਨੂੰ ਫੋੜੇ ਨਿਕਲੇ ਹੋਏ ਆ, ਮੈਂ ਸੌਖੀ ਭਾਸ਼ਾ ਦੇ ਵਿੱਚ ਅਗਰ ਗੱਲ ਕਰਾਂ ਤਾਂ ਤੁਹਾਡੇ ਘਰ ਦਾ ਕੋਈ ਫੈਮਿਲੀ ਮੈਂਬਰ ਹੈ, ਆਂਢ ਗੁਆਂਢ ਹੈ, ਉਹਦੇ ਨਾਲ ਨਜ਼ਦੀਕ ਹੀ ਸੰਪਰਕ ਜਿਹੜਾ ਥੋੜ੍ਹਾ ਉਹ ਘੱਟ ਕਰੋ। ਉਹਦਾ ਟਾਵਲਸ ਜਾਂ ਕੋਈ ਜੋ ਵੀ ਪਿੰਡਾ ਪੂੰਝਣ ਵਾਸਤੇ ਤੁਸੀਂ ਕੱਪੜਾ ਵਰਤਦੇ ਹੋ, ਉਹ ਸਾਂਝਾ ਨਾ ਕਰੋ। ਬੈੱਡ ਸ਼ੀਟ, ਸਿਰਹਾਣਾ, ਚਾਦਰ, ਉਹ ਵੀ ਉਹਦੇ ਨਾਲ ਸਾਂਝੀ ਨਾ ਕਰੋ, ਕਿਉਂਕਿ ਉਹ ਪਸ ਕਈ ਵਾਰੀ ਲੀਕ ਹੋ ਕੇ ਬੈੱਡ ਦੀ ਸ਼ੀਟ ਦੇ ਉੱਪਰ ਜਾਂ ਆਪਣੇ ਟਾਵਲ ਵਗੈਰਾ ਨੂੰ ਨਹਾਉਣ ਵੇਲੇ ਜਾਂ ਰੁਮਾਲ ਨੂੰ ਲੱਗੀ ਹੁੰਦੀ ਹੈ, ਉਹੀ ਅਗਰ ਕੋਈ ਦੂਜਾ ਸੂਟ ਕਰ ਲੈਂਦਾ ਤਾਂ ਉਹਦੇ ਕੱਟ ਕਿਤੇ ਲੱਗਾ ਹੋਇਆ ਸਕਿਨ ਦੇ ਉੱਪਰ, ਅਤੇ ਉੱਥੋਂ ਦੀ ਵੀ ਉਹ ਬੈਕਟੀਰੀਆ ਐਂਟਰ ਕਰ ਜਾਂਦੇ ਨੇ। ਇੱਕ ਤਾਂ ਇਹ ਧਿਆਨ ਰੱਖਣਾ ਚਾਹੀਦਾ। ਬਾਕੀ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਸਾਬਣ ਲਾ ਕੇ ਦਿਨ ਦੇ ਵਿੱਚ ਸਾਫ਼ ਰੱਖੋ, ਜਿੰਨੀ ਵੀ ਤੁਸੀਂ ਸਫਾਈ ਕਰ ਸਕਦੇ ਜੀ, ਕਿਉਂਕਿ ਬੈਕਟੀਰੀਆ ਵਗੈਰਾ ਜਿਹੜੇ ਨੇ ਉਹ ਜ਼ਿਆਦਾ ਨਾ ਫੈਲਣ।
ਤੌਲੀਏ ਪਰਸਨਲ ਤੌਰ 'ਤੇ ਆਪਣੇ ਆਪਣੇ ਰੱਖੋ ਸਾਰੇ, ਖਾਸ ਕਰਕੇ ਅਗਰ ਕਿਸੇ ਨੂੰ ਸਕਿਨ ਦੀ ਇਨਫੈਕਸ਼ਨ ਹੋਈ ਹੈ ਅਤੇ ਉਹ ਬੰਦੇ ਵਾਲਾ ਜਾਂ ਤੁਸੀਂ ਤੁਹਾਡੀ ਫੈਮਿਲੀ ਮੈਂਬਰ ਜਾਂ ਦੋਸਤ, ਅਗਰ ਤੁਸੀਂ ਹੋਸਟਲ ਦੇ ਵਿੱਚ ਜਾਂ ਕਿਤੇ ਬਾਹਰ ਪੀ ਜੀ ਦੇ ਵਿੱਚ ਇੱਕ ਇੱਕ ਰਹਿੰਦੇ ਹੋ ਤਾਂ ਉਹ ਕਿਸੇ ਨਾਲ ਸ਼ੇਅਰ ਨਾ ਕਰੋ। ਬਨੈਣ, ਅੰਡਰਵੀਅਰ ਚੰਗੀ ਤਰ੍ਹਾਂ ਧੋ ਗਰਮ ਪਾਣੀ ਦੇ ਨਾਲ, ਫਿਰ ਦੁਬਾਰਾ ਯੂਜ਼ ਕਰੋ ਉਹਨਾਂ ਨੂੰ। ਔਰ ਟਾਈਮਲੀ ਅਗਰ ਤੁਹਾਨੂੰ ਲੱਗਦਾ ਕਿ ਇੱਕ ਫਿੰਸੀ ਹੋਈ ਹੈ, ਇੱਕ ਦੋ ਦਿਨਾਂ ਦੇ ਵਿੱਚ ਉਹ ਠੀਕ ਨਹੀਂ ਹੋਈ, ਸਗੋਂ ਵੱਧਦੀ ਜਾ ਰਹੀ ਹੈ, ਤਾਂ ਜ਼ਰੂਰ ਡਾਕਟਰ ਦੀ ਸਲਾਹ ਲਓ। ਸ਼ੂਗਰ ਵਗੈਰਾ ਆਪਣੀ ਚੈੱਕ ਕਰਦੇ ਰਹੋ। ਜੋ ਦਵਾਈਆਂ ਤੁਸੀਂ ਲੈ ਰਹੇ ਹੋ ਨੋਰਮਲ ਆਪਣੀਆਂ, ਜੇ ਮੰਨ ਲਓ ਸ਼ੂਗਰ ਦਾ ਕੋਈ ਮਰੀਜ਼ ਹੈ ਤਾਂ ਉਹ ਧਿਆਨ ਨਾਲ ਲੈਂਦੇ ਰਹੋ ਅਤੇ ਟਾਈਮਲੀ ਆਪਣੇ ਡਾਕਟਰ ਕੋਲ ਜਾਓ, ਕਿਉਂਕਿ ਇਹ ਨਿੱਕੀ ਜਿਹੀ ਫਿੰਸੀ ਵੀ ਕਈ ਵਾਰੀ ਵੱਡੇ ਵੱਡੀਆਂ ਰੋਗਾਂ ਦਾ ਕਾਰਨ ਬਣ ਜਾਂਦੀ ਹੈ ਅਗਰ ਅਸੀਂ ਉਹਨੂੰ ਅਣਗਹਿਲੀ ਦੇ ਨਾਲ। ਅਗਰ ਉਹ ਦਰਦ ਜ਼ਿਆਦਾ ਕਰ ਸਕ ਕਰਦੀ ਹੈ ਤਾਂ ਘਰੇਲੂ ਇਲਾਜ ਦੇ ਵਿੱਚ ਤੁਸੀਂ ਉਹਦੇ ਉੱਪਰ ਠੰਡਾ ਜਾਂ ਗਰਮ ਕੰਪਰੈਸ ਕਰ ਸਕਦੇ ਹੋ ਉਹਨੂੰ। ਉਹਦੇ ਨਾਲ ਉਹ ਠੀਕ ਤਾਂ ਨਹੀਂ ਹੁੰਦੀ, ਲੇਕਿਨ ਠੀਕ ਹੋਣ ਦੇ ਵਿੱਚ ਹੈਲਪ ਮਿਲ ਜ਼ਰੂਰ ਮਿਲਦੀ ਹੈ ਔਰ ਦਰਦ ਤੁਹਾਡੀ ਕੁਝ ਸਮੇਂ ਲਈ ਰੁਕ ਸਕਦੀ ਹੈ, ਘੱਟ ਸਕਦੀ ਹੈ। ਬਿਲਕੁਲ ਨਹੀਂ ਰੁਕਦੀ, ਲੇਕਿਨ ਘੱਟ ਹੋ ਸਕਦੀ ਹੈ ਜੇ ਤੁਸੀਂ ਉਹਨੂੰ ਠੰਡਾ ਜਾਂ ਗਰਮ ਕੰਪਰੈਸ ਕਰਦੇ ਹੋ, ਕੋਈ ਲੀੜਾ ਕੱਪੜਾ ਠੰਡਾ ਕਰਕੇ ਜਾਂ ਗਰਮ ਕਰਕੇ ਉਹਦੇ ਉੱਪਰ ਅਗਰ ਲਗਾਉਂਦੇ ਹੋ, ਲੇਕਿਨ ਉਹਨੂੰ ਰਗੜਨਾ ਨਹੀਂ। ਅਗਰ ਤੁਸੀਂ ਉਸ ਫਿੰਸੀ ਨੂੰ, ਫੋੜੇ ਨੂੰ ਰਗੜੋਗੇ, ਜਿਹਦੇ ਨਾਲ ਉਹ ਛਿੱਲਿਆ ਜਾਵੇਗਾ, ਉਹ ਇਨਫੈਕਸ਼ਨ ਅੱਗੇ ਫੈਲ ਸਕਦੀ ਹੈ, ਕਿਉਂਕਿ ਤੁਹਾਡੇ ਲਾਗੇ ਚਮੜੀ ਦੇ ਉੱਪਰ ਹੋਰ ਲੱਗ ਸਕਦੀ ਹੈ। ਇਸ ਕਰਕੇ ਇੰਨਾ ਜ਼ਰੂਰ ਧਿਆਨ ਰੱਖਣਾ। ਉਮੀਦ ਹੈ ਕਿ ਤੁਹਾਨੂੰ ਅੱਛਾ ਲੱਗਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।